ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ Instagram page ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਏ ਇੱਕ ਵਾਰੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਇਹਨਾਂ ਨੂੰ ਤੁਸੀਂ ਪਹਿਲਾਂ ਵੀ ਬੜਾ ਜ਼ਿਆਦਾ ਪਿਆਰ ਦਿੱਤਾ ਸੀਗਾ, ਹੁਣ ਆਪਾਂ ਦੁਬਾਰੇ ਰਿਪੀਟ ਤੇ ਲੈ ਕੇ ਆਏ ਆ। ਪ੍ਰਿੰਟ ਨਵੇਂ ਆਏ ਇਹਦੇ ਵਿੱਚ, ਕੁਝ ਪ੍ਰਿੰਟ ਜਿਹੜੇ ਉਹ ਰਿਪੀਟ ਹੋਏ ਆ ਤੇ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਵਾਲੇ ਸੂਟ ਜੇ ਜੋਰਜੱਟ ਦੇ ਵਿੱਚ ਤੇ ਜਿਗ ਜੈਗ ਪ੍ਰਿੰਟ ਆਉਣਗੇ, ਜੈਪੁਰੀ ਪ੍ਰਿੰਟ ਆਉਣਗੇ, ਬਹੁਤ ਜ਼ਿਆਦਾ ਸ਼ਾਨਦਾਰ ਨੇ, ਦੁਪੱਟੇ ਨਾਲ ਨੇ, ਸੂਟ ਬਹੁਤ ਪਿਆਰੇ ਜੇ, ਰੇਟ ਸਿਰਫ 650 ਰੁਪਏ। ਤੇ ਬੇਨਤੀ ਇਹ ਹੈ ਕਿ ਚੇਂਜ ਐਕਸਚੇਂਜ ਕੁਛ ਨਹੀਂ ਜੇ ਹੈਗਾ ਸਾਡੇ ਕੋਲ, ਉਹਦੇ ਵਾਸਤੇ ਮਾਫੀ ਚਾਹਾਂਗੇ। ਤੇ ਤੁਸੀਂ ਆਪਣੇ ਹੱਥੀਂ ਆਣ ਕੇ ਦੁਕਾਨ ਤੋਂ ਚੈੱਕ ਕਰਕੇ ਲੈ ਕੇ ਜਾਓ। ਬਾਕੀ ਜੀ ਆਇਆਂ ਨੂੰ ਤੁਹਾਡਾ ਤੇ ਆਰਡਰ ਕਰੋ ਦਿਲ ਖੋਲ੍ਹ ਕੇ। ਆਜੋ ਕਰਾਉਂਦੇ ਤੁਹਾਨੂੰ ਚੈੱਕ ਪਹਿਲਾ ਸੂਟ ਜਿਹੜੀ। ਇਹ ਆਪਣੇ ਕੋਲ ਆ ਗਿਆ ਜੇ ਬੜਾ ਹੀ ਸ਼ਾਨਦਾਰ 5 ਮੀਟਰ ਦੀ ਕੱਟ ਦੇ ਨਾਲ ਜੋਰਜੱਟ ਦਾ ਸੂਟ ਤੇ ਇਹਦੇ ਘੇਰੇ ਦੇ ਉੱਤੇ ਸਾਰਾ ਆਊਗਾ ਜੇ ਵਰਕ ਤੇ ਸੂਟ ਪੂਰਾ ਜਿਹੜਾ ਜੇ ਇਹ ਰਹੂਗਾ ਪ੍ਰਿੰਟਡ। ਇਹ ਹੈਗਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ, ਬਹੁਤ ਸ਼ਾਨਦਾਰ ਜਿਹੜਾ ਜੇ ਇਹਦਾ ਪ੍ਰਿੰਟ ਆ। ਆਲ ਓਵਰ ਸੂਟ ਜੇ, ਦੁਪੱਟਾ ਨਾਲ ਆ ਇਹਦੇ, ਦੁਪੱਟਾ ਵੀ ਸੇਮ ਫੈਬਰਿਕ ਦਾ ਆਊਗਾ ਜੋਰਜੱਟ ਦਾ। ਵਰਕ ਬਹੁਤ ਸ਼ਾਨਦਾਰ ਦੁਪੱਟੇ ਤੇ ਵੀ ਤੇ ਪਲੱਸ ਇਹਦੇ ਉੱਤੇ ਸੂਟ ਤੇ ਵੀ। ਰੇਟ ਜਿਹੜਾ ਜੇ ਇਹਦਾ ਉਹ ਹੈਗਾ ਜੇ ਸਿਰਫ 650 ਰੁਪਏ। ਸ਼ਿਪਿੰਗ ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਜੇ, ਤੁਸੀਂ ਕਿਤੇ ਵੀ ਇੱਕ ਸੂਟ ਵੀ ਮੰਗਵਾ ਸਕਦੇ ਜੇ ਸਾਡੇ ਕੋਲੋਂ। ਇਹਦੇ ਵਿੱਚ ਆ ਗਿਆ ਮਸਟਰਡ ਦੇ ਨਾਲ ਵਾਈਟ ਕਲਰ ਦਾ ਥ੍ਰੈਡ, ਬਹੁਤ ਜ਼ਿਆਦਾ ਸੋਹਣਾ, ਇਹਦੇ ਵਿੱਚ ਵੀ ਐਮਬ੍ਰੋਇਡਰੀ ਵਰਕ ਤੇ ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਜੇ, ਦੁਪੱਟੇ ਤੇ ਵੀ ਸਾਰੇ ਵਰਕ ਜੇ। ਬਹੁਤ ਸ਼ਾਨਦਾਰ ਸੂਟ ਨੇ, ਪੂਰੇ 5 ਮੀਟਰ ਦੀ ਕੱਟ ਜੇ, ਆਲ ਓਵਰ ਸੂਟ ਨੇ। ਤੇ ਇਹਦੇ ਵਿੱਚ ਪ੍ਰਿੰਟ ਜਿਹੜੇ ਜੇ ਉਹ ਚੈੱਕ ਕਰੀ ਜਾਇਓ ਤੇ ਡਿਜ਼ਾਈਨ ਜਿਹੜੇ ਆ ਉਹ ਤੁਹਾਨੂੰ ਆਪਾਂ ਦੇਈ ਜਾਵਾਂਗੇ। ਬਹੁਤ ਹੀ ਪਿਆਰੀ ਕੁਆਲਿਟੀ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 650 ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਆ ਗਿਆ ਤੁਹਾਡਾ ਫੇਵਰਟ ਕਲਰ ਪਿੰਕ। ਸਕਰੀਨਸ਼ਾਟ ਜਲਦੀ ਜਲਦੀ ਲਈ ਜਾਇਓ ਤੇ ਆਪਣੇ ਜਿਹੜੇ ਸੂਟ ਨੇ ਉਹ ਬੁੱਕ ਕਰੀ ਜਾਇਓ। ਤੇ ਦੁਪੱਟੇ ਸਾਰਿਆਂ ਦੇ ਨਾਲ ਜੇ ਅੱਜ ਦੀ ਵੀਡੀਓ ਦੇ ਵਿੱਚ, ਰੇਟ ਵੀ ਜਿਹੜਾ ਜੇ ਉਹ ਸੇਮ ਰਹੂਗਾ ਅੱਜ ਦੀ ਵੀਡੀਓ ਦਾ, ਸਿਰਫ ਤੇ ਸਿਰਫ 650 ਰੁਪਈਆਂ ਦਾ ਸੂਟ। ਕਲਰ ਸਾਰੇ ਹੀ ਬੜੇ ਪਿਆਰੇ ਜੇ, ਕੱਪੜਾ ਆਊਗਾ ਜੇ ਜੋਰਜੱਟ ਦਾ, ਜੈਪੁਰੀ ਪ੍ਰਿੰਟ, ਬਹੁਤ ਸ਼ਾਨਦਾਰ। ਰੇਟ ਹੈਗਾ ਜੇ ਸਿਰਫ 650 ਰੁਪਏ। ਬੜੀ ਸੁਪਰ ਜਿਹੀ ਕੁਆਲਿਟੀ ਆ, ਬੜੀ ਘੈਂਟ ਜਿਹੀ ਕੁਆਲਿਟੀ ਆ ਇਹਨਾਂ ਸੂਟਾਂ ਦੀ ਤੇ 650 ਰੁਪਈਆਂ ਦਾ ਸੂਟ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਡਿਜ਼ਾਈਨ ਚੈੱਕ ਕਰੀ ਜਾਇਓ ਤੇ ਆਪਣੇ ਪ੍ਰਿੰਟ ਜਿਹੜੇ ਆ ਉਹ ਤੁਸੀਂ ਜਲਦੀ ਜਲਦੀ ਬੁੱਕ ਕਰੀ ਜਾਇਓ। ਇਹ ਸਾਰਾ ਸੂਟ ਜਿਹੜਾ ਇਹਦੀ ਕੱਟ 5 ਮੀਟਰ ਦੀ ਆ ਤੇ ਘੇਰਾ ਜਿਹੜਾ ਇਹਦਾ ਬਣਦਾ ਜੇ 22 ਤੋਂ 24 ਇੰਚ ਦਾ ਘੇਰਾ ਬਣ ਜਾਂਦਾ ਜੇ। ਦੁਪੱਟਾ ਜਿਹੜਾ ਜੇ ਉਹ ਵੀ 2.5 ਮੀਟਰ ਦੇ ਕਰੀਬ ਕਰੀਬ ਆ ਤੇ ਬਹੁਤ ਜ਼ਿਆਦਾ ਸ਼ਾਨਦਾਰ ਕੱਟ ਵਰਕ ਆ, ਪਲੱਸ ਵਾਈਟ ਕਲਰ ਦਾ ਥ੍ਰੈਡ ਵਰਕ ਆ, ਐਮਬ੍ਰੋਇਡਰੀ ਬਹੁਤ ਸ਼ਾਨਦਾਰ ਆ ਤੇ ਸੂਟ ਦਾ ਪ੍ਰਿੰਟ ਜਿਹੜਾ ਆ ਉਹ ਤਾਂ ਬਹੁਤ ਹੀ ਪਿਆਰਾ ਆ।
ਤੇ ਇਹਦੇ ਨਾਲ ਆ ਗਿਆ ਵਾਈਟ ਕਲਰ, ਤੇ ਵਾਈਟ ਦੇ ਨਾਲ ਬਹੁਤ ਪਿਆਰਾ ਜਿਹਾ ਕੰਟਰਾਸਟ ਆ ਪੈਰਟ ਦਾ। ਤੇ ਇਹ ਤੁਸੀਂ ਸੂਟ ਬਣਾ ਸਕਦੇ ਜੇ, ਪਲਾਜੋ ਸੂਟ ਬਣਾ ਸਕਦੇ ਜੇ, ਜੋ ਮਰਜ਼ੀ ਆਪਣੇ ਮੁਤਾਬਕ ਤੁਸੀਂ ਤਿਆਰ ਕਰ ਸਕਦੇ ਜੇ, ਸਿਰਫ 650 ਰੁਪਈਆਂ ਦੇ ਵਿੱਚ। ਪ੍ਰਿੰਟ ਤੁਸੀਂ ਇੱਕ ਵਾਰੀ ਫੇਰ ਨਿਗਾਹ ਕਰੀ ਜਾਇਓ, ਸਾਰੇ ਬੜੇ ਪਿਆਰੇ ਜੇ, ਕਢਾਈਆਂ ਡਿਜ਼ਾਈਨ ਬਹੁਤ ਸੋਹਣੇ ਜੇ, ਦੁਪੱਟੇ ਜਿਹੜੇ ਨੇ ਉਹ ਵੀ ਬਹੁਤ ਪਿਆਰੇ ਇਹਨਾਂ ਦੇ। ਦੁਪੱਟਿਆਂ ਦੇ ਵੀ ਟੂ ਸਾਈਡ ਸਾਰੇ ਕਢਾਈ ਨਾਲ ਕੱਟ ਵਰਕ ਆਊਗਾ ਜੇ, ਬੜਾ ਸ਼ਾਨਦਾਰ ਜਿਹਾ। ਤੇ ਬਹੁਤ ਹੀ ਸੋਹਣੇ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੂਟ ਆ। ਆ ਵੀ ਕਰਿਓ ਚੈੱਕ, ਅੱਗੇ ਜਿਗ ਜੈਗ ਵਾਲੇ ਆ ਗਏ ਜੇ। ਇਹ ਵੀ ਬਹੁਤ ਜ਼ਿਆਦਾ ਪਿਆਰੇ ਸੂਟ ਜੇ, ਪ੍ਰਿੰਟ ਬਹੁਤ ਸ਼ਾਨਦਾਰ ਹੈ ਇਹ ਵੀ। ਇਹ ਵੀ ਥੱਲੇ ਸਾਰਾ ਕੱਟ ਵਰਕ ਜਿਹੜਾ ਜੇ ਬਹੁਤ ਸ਼ਾਨਦਾਰ, ਪਲੱਸ ਇਹਦਾ ਡਿਜ਼ਾਈਨ ਜਿਹੜਾ ਜੇ ਘੇਰੇ ਦਾ ਬਹੁਤ ਪਿਆਰਾ, ਨਾਲ ਦੁਪੱਟਾ ਜਿਹੜਾ ਜੇ ਉਹ ਵੀ ਸਾਰਾ ਕੱਟ ਵਰਕ ਦੇ ਨਾਲ, ਸੇਮ ਫੈਬਰਿਕ ਦੇ ਦੁਪੱਟੇ ਨੇ ਨਾਲ ਤੇ ਸੇਮ ਫੈਬਰਿਕ ਦਾ ਹੀ ਸੂਟ ਆ। ਤੇ ਕੱਪੜਾ ਜਿਹੜਾ ਜੇ ਜੋਰਜੱਟ ਦਾ ਜੇ, 2.5 ਮੀਟਰ ਦੇ ਕਰੀਬ ਦੁਪੱਟਾ ਜੇ ਤੇ 5 ਮੀਟਰ ਦੇ ਕਰੀਬ ਜਿਹੜੇ ਉਹ ਸੂਟ ਨੇ। ਆ ਲਓ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਜੇ ਤੇ ਬੜਾ ਹੀ ਪਿਆਰਾ ਜਿਹਾ ਜਿਹੜਾ ਇਹਦਾ ਕਲਰ ਆ, ਮੈਚਿੰਗ ਬਹੁਤ ਸੋਹਣੀ ਬਲੂ ਦੀ ਨਾਲ। ਤੇ ਆਹ ਆ ਗਿਆ ਇਹਦੇ ਨਾਲ ਦੁਪੱਟਾ ਬੜਾ ਸ਼ਾਨਦਾਰ ਜਿਹਾ, ਕਰਿਓ ਚੈੱਕ ਆ ਵੀ ਜਰੀ। ਰੇਟ ਇਹਨਾਂ ਦਾ ਸਿਰਫ ਹੈਗਾ ਜੇ 650 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ, ਜਲਦੀ ਜਲਦੀ ਬੁੱਕ ਕਰ ਲਓ। ਸਟਾਕ ਜਿਹੜਾ ਜੇ ਇਹ ਲਿਮਟਿਡ ਹੀ ਆ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ, ਬਹੁਤ ਪਿਆਰੇ ਜਿਹੜੇ ਆ। ਤੇ ਇਹ ਆਉਣਗੇ ਪ੍ਰਿੰਟ ਇਹਨਾਂ ਦੇ ਜੋਰਜੱਟ ਦੇ ਵਿੱਚ। ਤੁਸੀਂ ਆਪਣੇ ਆਰਡਰ ਜਿਹੜੇ ਜਲਦੀ ਜਲਦੀ ਬੁੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ।
ਇਹ ਵੀ ਇੱਕ ਬਾਟਮ ਤੇ ਇੱਕ ਦੁਪੱਟਾ ਜੀ।
ਦੁਪੱਟਾ ਜੀ ਪੁੱਤ ਇਹਦਾ। ਬਹੁਤ ਸ਼ਾਨਦਾਰ ਜਿਹੜਾ ਜੇ ਇਹ ਹੈਗਾ ਜੇ ਸਟੱਫ ਇਹਨਾਂ ਦਾ, ਪ੍ਰਿੰਟ ਬਹੁਤ ਸੋਹਣੇ ਨੇ, ਕਢਾਈਆਂ ਬਹੁਤ ਪਿਆਰੀਆਂ ਘੇਰੇ ਦੀਆਂ। ਤੇ ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਗੀ, ਤੁਸੀਂ ਜਿੰਨੀ ਮਰਜ਼ੀ ਰੈਡੀ ਕਰ ਲਿਓ। ਨੈਕ ਤੇ ਇਹਦਾ ਕੋਈ ਡਿਜ਼ਾਈਨ ਨਹੀਂਗਾ, 42 44 ਤੱਕ ਜਿੱਦਾਂ ਮਰਜ਼ੀ ਰੈਡੀ ਕਰ ਲਿਓ। 5 ਮੀਟਰ ਦੀ ਕੱਟ ਦੇ ਨਾਲ ਸੂਟ ਨੇ, ਦੁਪੱਟੇ ਨਾਲ ਨੇ, 2.5 2.5 ਮੀਟਰ ਦੇ ਕਰੀਬ ਦੁਪੱਟੇ ਆਉਣਗੇ ਇਹਨਾਂ ਦੇ। ਤੇ ਇਹ ਸੀਗੇ ਆਲ ਓਵਰ ਪ੍ਰਿੰਟ ਸੂਟ ਜੋਰਜੱਟ ਦੇ, ਪਲੱਸ ਕਢਾਈਆਂ ਨਾਲ, ਦੁਪੱਟੇ ਨਾਲ, ਘੇਰੇ ਵਰਕ ਦੇ ਨਾਲ। ਤੇ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ, Instagram ਨੂੰ, ਪੇਜ ਨੂੰ ਫੋਲੋ ਕਰ ਲਿਓ। ਫਿਰ ਮਿਲਦੇ ਤੁਹਾਨੂੰ ਆਪਾਂ ਨਵੇਂ ਲਾਈਵ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।